ਜਿਹੜੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇੱਕ ਤਾਂ ਆਹ ਗਾਂ ਰਹਿ ਗਈ, ਇਹ ਸੂਈ ਹੋਈ ਹੈ, ਤੇ ਇੱਕ ਉਹ ਪਰਲੇ ਪਾਸੇ ਬੈੜ ਆ ਜਿਹੜੀ ਉਹ ਸੂਣ ਵਾਲੀ ਹੈ। ਆਪਾਂ ਬਾਈ ਤੋਂ ਜਾਣਕਾਰੀ ਦੋਵਾਂ ਗਾਵਾਂ ਦੀ ਪੂਰੀ ਲੈਨੇ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sidhu Surkhab ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਆ ਬਾਈ, ਇਹ ਦੋ ਗਾਵਾਂ ਤੇ ਆ ਤੇ ਬਾਈ ਸਰਜੀਤ ਦੇ ਘਰੇ ਖੜੇ ਆ, ਕੋਟ ਸ਼ਮੀਰ ਪਿੰਡ, ਬਾਈ ਸਰਜੀਤ ਗਿੱਲ। ਤੇ ਇਹ ਦੋ ਗਾਵਾਂ ਬਾਈ ਕੋਲੇ ਨੇ, ਆਪਾਂ ਲੈਨੇ ਆ ਇਹਨਾਂ ਬਾਰੇ ਜਾਣਕਾਰੀ। ਆਹ ਗਾਂ ਤਾਂ ਸੂਈ ਹੋਈ ਆ, ਪਰਲੀ ਜਿਹੜੀ ਉਹ ਵਹਿੜ ਆ ਉਹ ਸੂਣ ਵਾਲੀ ਹੈ, ਤੇ ਬਾਕੀ ਜਾਣਕਾਰੀ ਆਪਾਂ ਸਾਰੀ ਬਾਈ ਤੋਂ ਪੁੱਛਦੇ ਆ। ਹਾਂਜੀ ਬਾਈ ਸਰਜੀਤ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ ਜੀ।
ਇੱਕ ਬਾਈ ਸਾਨੂੰ ਇਹ ਦੱਸੋ ਵੀ ਜਿਹੜੀ ਇਹ ਗਾਂ ਇਹ ਕਿੰਨੇ ਚਿਰ ਦੀ ਸੂਈ ਹੈ?
ਬਾਈ ਜੀ, ਇਹਨੂੰ 1.5 ਮਹੀਨਾ ਹੋ ਗਿਆ ਸੂਈ ਨੂੰ।
1.5 ਮਹੀਨਾ ਸੂਈ ਨੂੰ ਹੋ ਗਿਆ ਜੀ।
ਹਾਂਜੀ।
ਤੇ ਦੁੱਧ ਕਿੰਨਾ ਹੁਣ ਇਸ ਟਾਈਮ?
ਦੁੱਧ ਇਸ ਟਾਈਮ ਕੰਡੇ ਜੋਖਮਾ 15 ਲੀਟਰ ਆ।
15 ਲੀਟਰ ਪੂਰੇ ਦਿਨ ਦਾ?
ਹਾਂ, ਪੂਰੇ
ਪੂਰੇ ਦਿਨ ਦਾ। ਬਾਕੀ ਇਹਦਾ ਬੱਚਾ ਇਹਦਾ?
ਬੱਚਾ ਇਹਦਾ ਮਰ ਗਿਆ।
ਅੱਛਾ ਠੀਕ ਹੈ, ਬੱਚੇ ਦੀ ਬਾਈ ਡੈਥ ਹੋ ਚੁੱਕੀ ਹੈ। ਤੇ ਇਹਦਾ ਜਿਹੜਾ ਮੰਨ ਲਓ ਵੀ ਸੂਈ ਨੂੰ ਤਾਂ ਹੋ ਗਿਆ ਮੰਨ ਲਓ ਵੀ 1.5 ਮਹੀਨਾ, ਤੇ ਦੁੱਧ ਵੀ ਇਹਦੇ ਥੱਲੇ ਬਾਈ 15 ਲੀਟਰ ਪਰ ਦਿਨ ਦਾ ਹੈ। ਤੇ ਕੋਈ ਚਵਾਈ ਵੇਲੇ ਮਾੜਾ ਮੋਟਾ ਕੋਈ ਅੱਚ ਵੀ ਕਰਦੀ ਹੈ ਜਾਂ ਲੱਤਾਂ ਲੁੱਤਾਂ ਮਾਰਦੀ ਹੋਵੇ?
ਨਹੀਂ, ਐ ਕੁਛ ਨਹੀਂ ਕਰਦੀ ਤੇ ਵਧੀਆ ਕਹਿੰਦੇ ਸਾਫ ਚਵਾਈ ਹੈ ਤੇ ਤੀਜੇ ਸੂਏ ਹੈ।
ਤੀਜੇ ਸੂਏ ਹੈ ਹੁਣ, ਤੀਜੇ ਸੂਏ ਸੂਈ ਹੈ?
ਹਾਂ, ਤੀਜੇ ਸੂਏ ਸੂਈ ਹੈ ਹੁਣ।
ਸੂਈ ਹੈ। ਹਾਂਜੀ ਬਾਈ, ਇਹ ਦੁੱਧ ਵਾਲੀ ਗਾਂ ਹੈ, ਤੁਸੀਂ ਇਹਦੇ ਬਾਰੇ ਦੇਖ ਸਕਦੇ ਹੋ, ਪ੍ਰੋਪਰ ਤੁਹਾਨੂੰ ਪੂਰੀ ਦਿਖਾਵਾਂਗੇ। ਸਿੰਗ ਹੈਗੇ ਨੇ ਤੇ ਆ ਇਹਦਾ ਰਹਿ ਗਿਆ ਲੇਵਾ, ਤੁਸੀਂ ਵੇਖ ਸਕਦੇ ਹੋ, ਪਿੱਛੇ ਤੋਂ ਵੀ ਦਿਖਾ ਦਿੰਨੇ ਆ। ਠੀਕ ਹੈ ਦੋਸਤੋ, ਸੰਪਰਕ ਕਰ ਸਕਦੇ ਹੋ ਬਾਈ ਦੇ ਨਾਲ। ਤੇ ਆਹ ਰਹੇਗੀ ਬੈੜ ਬਾਈ, ਦੋਵੇਂ ਪਸ਼ੂ ਇਹ ਵਿਕਾਊ ਨੇ। ਹਾਂਜੀ ਬਾਈ, ਇਹ ਬੈੜ ਇਹ ਦੱਸੋ ਵੀ ਇਹ ਕਿੰਨੇ ਚਿਰ ਦੀ ਹੈ?
ਇਹ ਬੈੜ ਮੰਨ ਲਓ ਵੀ 2 ਸਾਲਾਂ ਤੇ 1 ਮਹੀਨੇ ਦੀ ਹੈ।
2 ਸਾਲ ਤੇ 1 ਮਹੀਨੇ ਦੀ ਉਮਰ ਹੈ। ਤੇ ਜਿਹੜੀ ਗੱਭਣ ਹੈ ਉਹ ਕਿੰਨੇ ਚਿਰ ਦੀ ਹੈ?
ਗੱਭਣ ਇਹਨੂੰ ਮੰਨ ਲਾ 6ਵਾਂ ਮਹੀਨਾ ਲੱਗਿਆ ਹੋਇਆ ਹੈਗਾ।
6ਵਾਂ ਮਹੀਨਾ ਲੱਗ ਗਿਆ।
ਹਾਂ।
ਠੀਕ ਹੈ। ਇਹਦਾ ਦੁੱਧ ਆ ਤਾਂ ਬਾਈ ਹਜੇ ਪਹਿਲੇ ਸੂਏ ਹੀ ਸੂਣਾ ਹੈ। ਉਹ ਤਾਂ ਹੁਣ ਇਹਦੀ ਐਸੇ ਦੀ ਬੱਚੀ ਹੈ ਨਾ ਇਹ?
ਇਸੇ ਦੀ ਬੱਚੀ ਹੈ।
ਇਹਦੀ ਬੱਚੀ ਹੈ ਬਾਈ ਜੀ ਇਹ। ਤੇ ਦੁੱਧ ਤਾਂ ਹੁਣ ਮੰਨ ਲਓ ਵੀ ਮਾਂ ਤੇ ਤਾਂ ਜਾਣਾ ਹੀ ਜਾਣਾ ਹੈ।
ਹਾਂ।
ਤੇ ਸਿੰਗਾਂ ਵਾਲੀ ਬੈੜ ਹੈ ਇਹ, ਲੇਵਾ।
ਬਾਕੀ ਮੈਂ ਸ਼ੌਂਕ ਨਾਲ ਪਾਲੀ ਹੈ ਇਹ।
ਹਾਂਜੀ।
ਤੇ ਚੰਗੀ ਫੀਡ ਤੇ ਪਾਲੀ ਹੋਈ ਹੈ ਤੇ ਲੇਵੇ ਦੀ ਗਰੋਥ ਵੀ ਚੰਗੀ ਹੈ।
ਹਾਂ, ਉਹ ਤਾਂ ਬਾਈ ਦਿਸਦਾ, ਹਾਂ, ਗਾਂ ਦੇ ਵਿੱਚ ਚਮਕ ਹੈ, ਉਹ ਤਾਂ ਦਿਸ ਰਿਹਾ ਹੈ ਵੀ ਪੂਰੇ ਵਧੀਆ ਪਲੀ ਹੋਈ ਹੈ।
ਥਣ ਥੂਣ ਚੰਗੇ ਨਿਕਲੇ ਹੋਏ ਆ।
ਥਣ ਬਾਈ ਲੇਵਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੱਗਿਆ ਹੋਇਆ। ਜਿਵੇਂ 6 ਮਹੀਨਿਆਂ ਦੀ ਗੱਭਣ ਦੱਸਿਆ ਸੀਗਾ ਨਾ?
ਹਾਂ, 6 ਮਹੀਨੇ ਦੀ ਗੱਭਣ।
6 ਮਹੀਨਿਆਂ ਦੀ ਗੱਭਣ ਹੈ ਬਾਈ, ਕੋਈ 5-7 ਦਿਨ ਉੱਪਰ ਵੀ ਹੋ ਸਕਦੀ ਹੈ। ਤੇ ਥਣ ਲੇਵਾ ਉਸ ਹਿਸਾਬ ਦੇ ਨਾਲ ਬਹੁਤ ਵਧੀਆ ਕੱਢਿਆ ਤੇ ਬਹੁਤ ਸੋਹਣਾ ਹਜੇ ਬਣਨਾ ਹੈ ਇਹ ਗਾਂ। ਇੱਕ ਬਾਈ ਆਪਣਾ ਸਰਜੀਤ ਨੰਬਰ ਬੋਲ ਦਿਓ।
ਨੰਬਰ ਹੈਗਾ ਆਪਣਾ 94630 77350।
ਹਾਂਜੀ। 94630 77350।
77350।
ਬਾਈ ਜੀ ਸੰਪਰਕ ਕਰ ਸਕਦੇ ਹੋ। ਉਹ ਬੈੜ ਪਹਿਲੇ ਸੂਏ ਸੂਣਾ ਤੇ ਆਹ ਜਿਹੜੀ ਗਾਂ ਇਹ ਸੂਈ ਹੋਈ ਆ ਤੀਜੇ ਸੂਏ ਆ। ਦੁੱਧ 15 ਲੀਟਰ, ਥਣ ਲੇਵਾ ਬਹੁਤ ਵਧੀਆ ਲੱਗਿਆ ਹੋਇਆ।
ਡੇਢ ਮਹੀਨਾ ਸੂਈ ਨੂੰ ਹੋਇਆ, ਬੱਚਾ ਇਹਦਾ ਜਿਹੜਾ ਉਹ ਮਰ ਗਿਆ ਸੀਗਾ, ਹੁਣ ਇਹ ਬਿਨਾਂ ਬੱਚੇ ਤੋਂ। ਚਾਟ ਤੇ ਮਿਲਦੀ ਹੈ ਕਿ ਫੀਡ ਪਾਉਣੇ ਹੁੰਦੇ ਹੋ ਬਾਈ?
ਬਸ ਚਾਟ ਮਾੜੀ ਜਿਹੀ ਪਾ ਲੈਂਦੇ ਹਾਂ, ਜਦੋਂ ਨੀਰਾ ਪਾਉਣੇ ਬਸ ਉਹਦੀ ਚੋ ਲੈਂਦੇ ਆ।
ਅੱਛਾ ਠੀਕ ਆ ਬਾਈ, ਨੀਰਾ ਜਦੋਂ ਪਾਉਣੇ ਆ ਕਹਿੰਦਾ ਅਸੀਂ ਉਸ ਵਕਤ ਹੀ ਨੀਰਾ ਪਾਉਣੇ ਆ ਜਦੋਂ ਚੋਣਾ ਹੁੰਦਾ ਹੈ, ਉਹਦੇ ਵਿੱਚ ਫੀਡ ਹੁੰਦੀ ਹੈ। ਤੇ ਚਾਟ ਆ ਜਿਹੜੀ ਉਹ ਆਟੇ ਦੀ ਪਾਉਣੇ ਹੋ ਨਾ?
ਹਾਂ, ਆਟੇ ਦੀ ਪਾਉਣੇ।
ਆਟੇ ਦੀ, ਜਿਹਨੂੰ ਬਾਈ ਪਹਾੜਾ ਵੀ ਕਹਿ ਦਿੰਦੇ ਆ, ਤੇ ਇੱਧਰ ਸਾਡੇ ਬਠਿੰਡੇ ਜ਼ਿਲ੍ਹੇ 'ਚ ਜ਼ਿਆਦਾਤਰ ਚਾਟ ਕਹਿੰਦੇ ਆ। ਬਾਈ ਸੰਪਰਕ ਕਰ ਸਕਦੇ ਹੋ, ਬਹੁਤ ਵਧੀਆ ਚਮਕ ਹੈ ਗਾਵਾਂ ਦੇ ਵਿੱਚ।
ਬਾਕੀ ਠੰਡੀ ਸੀਲ ਆ, ਇਹੋ ਜਿਹੀ ਗੱਲ ਨਹੀਂ ਆਦੀ।
ਹਾਂਜੀ, ਉਹ ਤੁਸੀਂ ਵੇਖ ਹੀ ਲਿਆ। ਤੇ ਗਾਵਾਂ ਦੇ ਵਿੱਚ ਬਹੁਤ ਵਧੀਆ ਚਮਕ ਆ ਬਾਈ ਪਿੰਡੇ ਦੇ ਵਿੱਚ, ਸਾਰੀਆਂ ਗਾਵਾਂ ਐ ਪੂਰੀਆਂ ਸ਼ੌਂਕ ਨਾਲ ਪਲੀਆਂ ਹੋਈਆਂ ਨੇ। ਧੰਨਵਾਦ ਵੀਰੇ, ਜੋ ਕਿਸੇ ਨੂੰ ਬਾਈ ਜ਼ਰੂਰਤ ਹੈ ਉਹ ਬਾਈ ਨਾਲ ਜ਼ਰੂਰ ਸੰਪਰਕ ਕਰੋ। ਠੀਕ ਹੈ, ਧੰਨਵਾਦ ਬਾਈ ਸਰਜੀਤ।
ਧੰਨਵਾਦ ਜੀ।